ਹਾਂਜੀ, ਆਹ ਦੇਖੋ, ਇਹ ਮੈਂ ਸੂਟ ਸਟਿਚ ਕੀਤਾ ਸੀ, ਰੈਡੀ ਕੀਤਾ। ਜਿਵੇਂ ਪਲੇਨ ਕੱਪੜਾ ਸੀਗਾ, ਪਲੇਨ ਕੱਪੜੇ ਨੂੰ ਪਹਿਲਾਂ ਆਪਾਂ ਸਟਿਚ ਕੀਤਾ। ਜਿਵੇਂ ਇਹਦੀ ਆਹ ਸਾਰੀ ਸਟਿਚਿੰਗ ਹੈ। ਪਹਿਲਾਂ ਲੈਸ ਐਡ ਕਰ ਲਈ ਸੀ, ਸਟਿਚ ਕਰ ਲਿਆ ਸੀ। ਫਿਰ ਆਈਡੀਆਜ਼ ਆਇਆ ਵੀ ਕਿਉਂ ਨਾ ਵੀ ਇਹ ਥੋੜ੍ਹਾ ਜਿਹਾ ਖਾਲੀ ਖਾਲੀ ਲੱਗਦਾ ਸੀ, ਫਿਰ ਆਪਾਂ ਇਹਦੇ ਵਿੱਚ ਐਡ ਕੀਤੀ ਪੇਂਟਿੰਗ। ਸੋ ਹੁਣ ਦੇਖੋ ਕਿੰਨਾ ਪਿਆਰਾ ਪਿਆਰਾ ਲੱਗ ਰਿਹਾ। ਬਹੁਤ ਸੌਖੇ ਤਰੀਕੇ ਨਾਲ ਪੇਂਟ ਕੀਤਾ। ਤੁਸੀਂ ਵੀ ਇਹ ਸਾਰਾ ਕੁਝ ਕਰ ਸਕਦੇ ਹੋ। ਲੋੜ ਹੈ ਤੁਹਾਨੂੰ ਮੇਰਾ ਸਾਥ ਦੇਣ ਦੀ। ਵੱਧ ਤੋਂ ਵੱਧ ਸਾਥ ਦਿਓ ਤਾਂ ਜੋ ਤੁਸੀਂ ਵੀ ਸੋਹਣੇ ਸੋਹਣੇ ਡਿਜ਼ਾਈਨ ਪਾ ਸਕੋ ਆਪਣੇ ਸੂਟਾਂ ਤੇ, ਦੇਖ ਸਕੋ ਹਨਾ ਕਿੰਨੇ ਪਿਆਰੇ ਪਿਆਰੇ ਲੱਗਦੇ। ਦੇਖੋ ਕਿੰਨੀ ਪਿਆਰੀ ਪਿਆਰੀ ਡਿਜ਼ਾਈਨਿੰਗ ਹੈ, ਕਿੰਨੇ ਸੌਖੇ ਤਰੀਕੇ ਨਾਲ ਬਰੀਕ ਬਰੀਕ। ਉਹ ਤੁਹਾਡੇ ਆਪਦੀ ਇੱਛਾ ਅਕੋਰਡਿੰਗ ਕੋਈ ਵੱਡੇ ਫਲਾਵਰ, ਛੋਟੇ ਫਲਾਵਰ ਫਲਾਵਰ ਕੋਈ ਬਟਰਫਲਾਈਆਂ, ਕੁਛ ਵੀ ਪਾ ਸਕਦੇ ਨਾ ਆਪਾਂ। ਆ ਦੇਖੋ।